ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਪੰਜਾਬੀ ਮੁਹਾਵਰੇ ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਆਪਾਂ ਤੁਹਾਨੂੰ ਦਸ ਮੁਹਾਵਰੇ ਪਾਵਾਂਗੇ ਜੀ, ਜਿਨ੍ਹਾਂ ਦੇ ਅਰਥ ਤੇ ਇਹ ਕਿਉਂ ਵਰਤੇ ਜਾਂਦੇ ਆ, ਇਹ ਕੋਈ ਤੇਜ਼ ਦਿਮਾਗ ਵਾਲਾ ਬੰਦਾ ਹੀ ਦੱਸ ਸਕਦਾ ਜਾਂ ਕੋਈ ਪੰਜਾਬ ਦੇ ਪਿੰਡਾਂ ਦਾ ਬੰਦਾ ਹੀ ਦੱਸ ਸਕਦਾ। ਜ਼ਿਆਦਾਤਰ ਨੌਜਵਾਨ ਪੀੜ੍ਹੀ ਨੂੰ ਇਹਨਾਂ ਦੇ ਅਰਥਾਂ ਦਾ ਨਹੀਂ ਪਤਾ। ਆਪਣੇ ਅੱਗੇ ਕੰਡੇ ਬੀਜਣੇ। ਪਹਿਲਾ ਮੁਹਾਵਰਾ ਆਪਣਾ ਇਹ ਹੈਗਾ, ਆਪਣੇ ਅੱਗੇ ਕੰਡੇ ਬੀਜਣੇ। ਤੁਸੀਂ ਇਸ ਮੁਹਾਵਰੇ ਦਾ ਅਰਥ ਦੱਸਣਾ ਤੇ ਇਹ ਵਰਤਿਆ ਕਿਉਂ ਜਾਂਦਾ ਹੈ। ਆ ਬੈਲ ਮੈਨੂੰ ਮਾਰ, ਦੂਜੇ ਨੰਬਰ ਤੇ ਮੁਹਾਵਰਾ ਜੀ ਆਪਣਾ, ਇਸ ਦਾ ਅਰਥ ਵੀ ਤੁਸੀਂ ਦੱਸਣਾ। ਦੇਖਦੇ ਹਾਂ ਇਸ ਦਾ ਜਵਾਬ ਹੈ ਜਿਹੜਾ ਕੌਣ ਸਹੀ ਦੇ ਸਕਦਾ। ਚਾਰ ਦਿਨਾਂ ਦੀ ਚਾਂਦਨੀ ਫਿਰ ਹਨੇਰੀ ਰਾਤ, ਇਸ ਦਾ ਜਵਾਬ ਵੀ ਸ਼ਾਇਦ ਕੋਈ ਹੀ ਦੇ ਸਕੇ। ਕੁੱਛੜ ਕੁੜੀ ਸ਼ਹਿਰ ਢੰਡੋਰਾ, ਆਪਣਾ ਨੈਕਸਟ ਮੁਹਾਵਰਾ ਜੀ, ਦੁਬਾਰਾ ਫਿਰ ਸੁਣ ਲਓ, ਕੁੱਛੜ ਕੁੜੀ ਸ਼ਹਿਰ ਢੰਡੋਰਾ, ਇਸ ਦਾ ਜਵਾਬ ਵੀ ਕਿਸੇ ਨੂੰ ਹੀ ਪਤਾ ਹੋਊਗਾ। ਅੱਖਾਂ ਤੇ ਖੋਪੇ ਚੜ੍ਹੇ ਆ, ਇਹ ਕਿਉਂ ਵਰਤਿਆ ਜਾਂਦਾ ਇਹ ਵਾਲਾ ਸ਼ਬਦ? ਜਾਤ ਦੀ ਕੋੜ ਕਿਰਲੀ ਸ਼ਤੀਰਾਂ ਨੂੰ ਜੱਫੇ, ਇਸ ਮੁਹਾਵਰੇ ਦਾ ਅਰਥ ਵੀ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਦੇਣਾ। ਦੇਖਦੇ ਹਾਂ ਜੀ ਫਿਰ ਕਿਹੜਾ ਵੀਰ ਭੈਣ ਭਰਾ ਜਿਹੜਾ ਉੱਤਰ ਹੈ ਸਹੀ ਦੇ ਸਕਦਾ। ਤੇ ਨੈਕਸਟ ਸਵਾਲ ਹੈਗਾ ਜੀ ਆਪਣਾ, ਕੋਹ ਨਾ ਚੱਲੀ ਬਾਬਾ ਧਿਆਈ, ਕੋਹ ਨਾ ਚੱਲੀ ਬਾਬਾ ਧਿਆਈ, ਇਸ ਦਾ ਜਵਾਬ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੇਣਾ ਹੈਗਾ ਜੀ। ਤੇ ਅਗਲਾ ਆਪਣਾ ਜਿਹੜਾ ਮੁਹਾਵਰਾ ਹੈਗਾ ਉਹ ਹੈਗਾ ਜੀ, ਊਠਾਂ ਨਾਲ ਮਤਲਬ ਰਿਸ਼ਤੇਦਾਰੀ ਪਾ ਕੇ ਦਰਵਾਜ਼ੇ ਭੀੜੇ ਰੱਖਣੇ, ਇਹ ਅਖਾਣ ਹੈ ਜਿਹੜੀ ਕਿਉਂ ਵਰਤੀ ਜਾਂਦੀ ਹੈ? ਨੈਕਸਟ ਆਪਣਾ ਹੈਗਾ ਜੀ, ਅੱਖਾਂ ਦੇ ਵਿੱਚ ਰੜਕਣਾ, ਇਸ ਦਾ ਅਰਥ ਕੀ ਹੈ? ਨੈਕਸਟ ਹੈਗਾ ਜੀ ਆਪਣਾ, ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਧਿਆਇਆ, ਇਸ ਦਾ ਅਰਥ ਤੁਸੀਂ ਦੱਸਣਾ ਜੀ ਕੀ ਬਣਦਾ ਹੈ। ਵੀ ਇਹ ਅਕਸਰ ਆਲਮੋਸਟ ਹੀ ਆਪਣੇ ਘਰਾਂ ਦੇ ਵਿੱਚ ਜਿਹੜਾ ਵਰਤਿਆ ਜਾਂਦਾ ਹੈ। ਨੈਕਸਟ ਹੈਗਾ ਵੀ ਧੁੰਮ ਪੈਣੀ, ਵੀ ਧੁੰਮਾਂ ਪੈ ਗਈਆਂ, ਇਹ ਕਿਉਂ ਵਰਤਿਆ ਜਾਂਦਾ ਜੀ? ਜਵਾਬ ਦੇਖਿਓ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੇਣਾ ਵੀ ਜਿਨ੍ਹਾਂ ਦੇ ਵੀ ਉੱਤਰ ਹੈ ਜਿਹੜੇ ਸਹੀ ਹੋਏ, ਆਪਾਂ ਉਹਨਾਂ ਦੀ ਵੀਡੀਓ ਨੂੰ ਲਾਈਕ ਵੀ ਕਰਾਂਗੇ, ਸ਼ੇਅਰ ਵੀ ਕਰਾਂਗੇ, ਕਮੈਂਟ ਦੀ ਸਟੋਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਨੈਕਸਟ ਮੁਹਾਵਰਾ ਹੈਗਾ ਜੀ, ਛੱਕੇ ਛਡਾਉਣੇ, ਇਸ ਦਾ ਅਰਥ ਵੀ ਦੱਸਣਾ ਤੁਸੀਂ ਤੇ ਵਰਤਿਆ ਕਿਉਂ ਜਾਂਦਾ ਹੈ ਉਹ ਵੀ ਦੱਸਣਾ। ਉਖਲੀ ਦੇ ਵਿੱਚ ਸਿਰ ਦੇਣਾ, ਇਹ ਵੀ ਮੁਹਾਵਰਾ ਦਾ ਅਰਥ ਹੈ ਜਿਹੜਾ ਤੁਸੀਂ ਦੱਸਣਾ ਹੈ ਵੀ ਕਿਉਂ ਵਰਤਿਆ ਜਾਂਦਾ ਹੈ। ਤੇ ਅਗਲਾ ਹੈਗਾ, ਆਪਣੇ ਪੈਰ ਤੇ ਆਪ ਕੁਹਾੜੀ ਮਾਰ ਲੈਣੀ, ਇਸ ਦਾ ਉੱਤਰ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੇਣਾ ਹੈ। ਇਹ ਸਨ ਕੁਝ ਮੁਹਾਵਰੇ ਜਿਨ੍ਹਾਂ ਦੇ ਉੱਤਰ ਤੁਸੀਂ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਦੇਣੇ ਆ। ਦੇਖਦੇ ਆ ਵੀ ਆਪਣੇ ਘਰਾਂ ਦੇ ਵਿੱਚ ਹਜੇ ਵੀ ਮੁਹਾਵਰੇ ਆ ਜਿਹੜੇ ਬੋਲੇ ਜਾਂਦੇ ਹਨ ਜਾਂ ਨਹੀਂ।